ਕਲਾ ਅੱਜ ਮਾੜੀ ਜਿਹੀ ਤਕਲੀਫ ਹੁੰਦੀ ਹੈ ਤੇ ਅਸੀਂ ਬੜਾ ਦੁੱਖ ਮੰਨਦੇ ਹਾਂ। ਬਹੁਤ ਤੱਕ ਮੈਨੂੰ ਲੱਗਦਾ ਕਿ ਤੇ ਛੱਡ ਹੀ ਗਏ ਨੇ। ਬਾਹਲੀ ਸਿੱਖਿਆ ਵੀ ਦੇਣੀ ਚੰਗੀ ਨਹੀਂ ਹੁੰਦੀ। ਬਾਹਲੀ ਸਿੱਖਿਆ ਦੇ ਦਿਓ ਤੇ ਆਪਾਂ ਕਹਿੰਦੇ ਨਹੀਂ, ਨਹੀਂ, ਇਹ ਸਾਡੇ ਕੋਲ ਇੱਥੇ ਹੁੰਦਾ ਨਹੀਂ, ਲਾਮੇ ਜਾਣ ਲੱਗ ਗਏ। ਮੈਂ ਹਮੇਸ਼ਾ, ਮੈਨੂੰ ਸੇਵਾਦਾਰ ਕਹਿੰਦੇ ਨੇ, ਬਾਬਾ ਜੀ ਉਹ ਉੱਥੇ ਜਾਣ ਲੱਗ ਗਏ। ਜਾਣਾ ਚਾਹੀਦਾ, ਚਲੇ ਜਾ, ਕੋਈ ਗੱਲ ਨਹੀਂ, ਜਾਣਾ ਚਾਹੀਦਾ, ਜਾਇਓ, ਮੈਨੂੰ ਕੋਈ ਦੁੱਖ ਨਹੀਂ ਹੈ। ਮੈਂ ਕਹਿੰਦਾ ਹੁੰਦਾ, ਜਿੱਥੋਂ ਦਾ ਮਣਕਾ ਹੈ ਨਾ, ਇਹ ਇੱਥੇ ਹੀ ਆਉਣਾ ਹੈ। ਜਿਸ ਮਾਲਾ ਦਾ ਮਣਕਾ ਹੈ, ਉਹ ਜਾਣਾ ਨਹੀਂ, ਕਿੱਥੇ ਨਹੀਂ ਜਾਂਦਾ, ਧੱਕੇ ਖਾ ਕੇ ਹੀ ਆਊਗਾ।
ਬੋਲੇ ਸੋ ਨਿਹਾਲ।
ਪਰ ਉਹਨੂੰ ਉਸ ਮਣਕੇ 'ਚ ਆਉਣ ਲੱਗੇ ਫਿਰ ਟਾਈਮ ਲੱਗਣਾ, ਔਖਾ, ਗੰਢ ਲੱਗ ਜਾਣੀ ਹੈ। ਫਿਰ ਗੰਢ, ਧਾਗਾ ਟੁੱਟ ਜਾਏ ਨਾ, ਜੁੜਦਾ ਨਹੀਂ ਹੈ, ਗੰਢ ਮਾਰਨੀ ਪੈਂਦੀ ਹੈ। ਜੇ ਗੰਢਾਂ ਲੱਗ ਗਈ।